ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਕੰਢੀ ਦੇ ਏਰੀਏ 'ਚ ਆਪਣੇ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਭੂੰਗੇ ਦੇ ਵਿੱਚ ਖੜੇ ਆ। ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕਿਸਾਨ ਭਰਾਵਾਂ ਵਾਸਤੇ ਸਪੈਸ਼ਲ ਵੀਡੀਓ ਆ, ਕਿਉਂਕਿ ਜਿੱਥੇ ਅਸੀਂ ਖੜੇ ਆ ਭੂੰਗੇ ਦੇ ਏਰੀਏ ਵਿੱਚ ਖੜੇ ਆ, ਜਿੱਥੋਂ ਕੋਈ ਵੀ ਸੰਦ, ਕੋਈ ਵੀ ਟਰੈਕਟਰ ਤੁਸੀਂ ਆਪਣੀ ਜ਼ਮੀਨ ਵਾਸਤੇ ਛੋਟਾ ਕਿਸਾਨ ਤੋਂ ਲੈ ਕੇ ਵੱਡੇ ਕਿਸਾਨ ਤੱਕ ਮਿਲ ਜਾਂਦੀ ਆ। ਅਸੀਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਹੁਤ ਵਧੀਆ ਉਪਰਾਲਾ ਹੈ ਜੀ ਇੱਕ ਜਿਹੜਾ ਤੁਸੀਂ ਦੱਸਿਆ, ਇਹਦੀ ਬਣਤਰ ਕਿੱਥੋਂ ਸਟਾਰਟ ਹੋਈ ਸੀਗੀ ਜੀ ਇਹ?
ਇਹਦੀ ਇਦਾਂ ਹੋਈ ਕਿ ਇੱਥੇ ਨਾ ਗੱਲ ਦੋ ਉੱਨੀ ਸੌ ਬਾਨਵੇਂ ਕੁ ਦੀ ਆ, ਇਸ ਏਰੀਏ 'ਚ ਕਿੰਨੂ ਬਹੁਤ ਲੱਗਦਾ ਸੀਗਾ।
ਜੀ ਜੀ।
ਸੋ ਠੰਡ ਦਾ ਮੌਸਮ ਕਰਕੇ ਇੱਥੇ ਜਿਹੜੀ ਕੰਜੰਪਸ਼ਨ ਬੜੀ ਘੱਟ ਸੀ।
ਠੀਕ ਆ।
ਸੋ ਬਾਹਰਲੇ ਸੂਬਿਆਂ ਨੂੰ ਭੇਜਣ ਲਈ ਇੱਥੇ ਪੰਜਾਬ ਐਗਰੋ ਨੇ ਇੱਕ ਯੂਨਿਟ ਲਾਇਆ ਸੀ, ਬੈਕ ਗ੍ਰੇਡਿੰਗ ਵੈਕਸਿੰਗ ਯੂਨਿਟ ਦਾ।
ਜੀ।
ਉਹਨੂੰ ਦੇਖਦੇ ਹੋਏ ਇਹ ਫਿਰ ਜਿਹੜਾ ਯੂਨਿਟ ਲੱਗਾ ਹੈ ਕਿ ਉੱਥੇ ਇੱਕ ਛੱਤ ਦੇ ਥੱਲੇ ਹੀ ਸਾਰੀ ਟੈਕਨੀਕਲ ਨੋ how, ਸਾਰੇ ਸੰਦ, ਸਾਰੇ ਕ੍ਰੇਟਸ, ਦਵਾਈਆਂ ਦੀ ਦੁਕਾਨ ਬਣਾਈ ਜਾਵੇ। ਸੋ ਇਹ ਦੋ ਹਜ਼ਾਰ ਸੱਤ ਦੇ ਲਾਗੇ ਛਾਗੇ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਜੀ, ਜਿਹੜਾ ਹੁਣ ਮਤਲਬ ਤੁਹਾਨੂੰ ਅਠਾਰਾਂ ਉੱਨੀ ਸਾਲ ਪੁਰਾਣਾ ਹੋ ਚੁੱਕਾ ਆ।
ਜੀ, ਹੋ ਚੁੱਕਾ ਹੈ। ਜਿਹੜੇ ਜਿਹੜੇ ਸੰਦ ਆ, ਇਹ ਹਰੇਕ ਸਾਲ ਨਵੇਂ ਤੋਂ ਨਵੇਂ ਆਉਂਦੇ ਟੈਕਨੋਲੋਜੀ ਦੇ ਹਿਸਾਬ ਨਾਲ ਜੀ?
ਇਹ ਇਦਾਂ ਸੀ ਕਿ ਜਦੋਂ ਇਹਦੇ ਵਿੱਚ ਇਦਾਂ ਸੀ ਕਿ ਇਹਦੇ 'ਚ ਜਿਹੜੇ ਇਲਾਕੇ ਦੇ ਅਸੀਂ ਪੰਦਰਾਂ ਪ੍ਰੋਗਰੈਸਿਵ ਫਾਰਮਰ ਲਏ ਸੀ, ਪੰਜ ਸਰਕਾਰੀ ਬੰਦੇ ਸੀ, ਵੀਹ ਮੈਂਬਰਾਂ ਦੀ ਇੱਕ ਸੁਸਾਇਟੀ ਆ।
ਜੀ, ਠੀਕ ਆ। ਠੀਕ ਆ।
ਉਹ ਤੋਂ ਬਾਅਦ ਇਹਦੇ ਫਾਰਮਰ ਮੈਂਬਰਸ ਲਈਦਾ, ਜਿਹੜਾ ਬੰਦਾ ਸੌ ਰੁਪਇਆ ਦੇ ਕੇ ਸਾਡੀ ਸੁਸਾਇਟੀ ਦਾ ਮੈਂਬਰ ਬਣ ਸਕਦਾ।
ਜੀ।
ਉਹ ਜਿਹੜੇ ਫਾਰਮਰ, ਪਿੰਡਾਂ ਦੇ ਫਾਰਮਰ ਜਿਹੜੇ ਸਾਡੀ ਐਗਜ਼ੈਕਟਿਵ ਕਮੇਟੀ ਆ, ਉਹਨਾਂ ਨੂੰ ਕਹਿੰਦੇ ਆਹ ਸੰਦ ਲਾਓ, ਆਹ ਦਵਾਈਆਂ ਲਾਓ, ਉਹ ਫਿਰ ਸਾਨੂੰ ਗਾਈਡ ਕਰਦੇ ਆ।
ਠੀਕ ਠੀਕ ਆ। ਠੀਕ ਆ।
ਫਿਰ ਅਸੀਂ ਇੱਕ ਛੋਟੀਆਂ ਛੋਟੀਆਂ ਕਮੇਟੀਆਂ ਬਣਾਈਆਂ ਆ, ਇੱਕ ਸੰਦ ਕਮੇਟੀ ਬਣਾਈ ਹੋਆ, ਇੱਕ ਦਵਾਈਆਂ ਲਈ ਪਰਚੇਜ ਕਮੇਟੀ ਬਣਾਈ ਹੋਆ, ਇੱਕ ਫਾਈਨਾਂਸ ਕਮੇਟੀ ਬਣਾਈ ਹੋਆ।
ਜੀ, ਠੀਕ ਆ।
ਉਹ ਜੋ ਐਨਾਲਿਸਿਸ ਕਰਦੇ ਆ, ਉਹ ਫਿਰ ਆਪਾਂ ਲੋਕਾਂ ਲਈ ਚੀਜ਼ਾਂ ਲੈਂਦੇ ਆ।
ਇੱਕ ਦਰਸ਼ਕਾਂ ਨੂੰ ਗੱਲ ਦੱਸਦੀ, ਕਈਆਂ ਦੇ ਇਹ ਹੁੰਦਾ ਕਿ ਇੱਥੇ ਉਹੀ ਬੰਦੇ ਆ ਸਕਦੇ ਆ ਜਿਨ੍ਹਾਂ ਦੇ ਕਾਰਡ ਕੋਈ ਬਣਿਓ ਆ। ਜਿੱਦਾਂ ਮੰਨ ਲਓ ਮੈਂ ਇੱਕ ਨਵਾਂ ਕਿਸਾਨ ਆ, ਮੈਂ ਆਪਣੀ ਖੇਤੀ ਸ਼ੁਰੂ ਕੀਤੀ ਆ, ਮੈਂ ਕਿੱਲੇ ਡੇਢ ਕਿੱਲੇ ਦੀ ਖੇਤੀ ਸ਼ੁਰੂ ਕੀਤੀ ਆ, ਮੈਂ ਸੰਦ ਲੈਣੇ ਹੋਣ ਜਾਂ ਮੈਂ ਟਰੈਕਟਰ ਲੈ ਕੇ ਜਾਣਾ ਹੋਵੇ, ਉਹਦਾ ਪ੍ਰੋਸੈਸ ਕੀ ਆ ਜੀ?
ਇਨੀਸ਼ੀਅਲੀ ਜਦੋਂ ਇਹ ਸ਼ੁਰੂ ਹੋਈ ਸੀ, ਸਿਰਫ ਕਿੰਨੂ ਦੇ ਬਾਗਾਂ ਲਈ, ਨਿੰਬੂ ਜਾਤੀ ਦੇ ਬਾਗਾਂ ਲਈ ਹੋਈ ਸੀ, ਪਰ ਸਮੇਂ ਦੀ ਮਾਰ ਨਾਲ ਥੋੜ੍ਹਾ ਇਹ ਬਾਗ ਘੱਟ ਗਏ।
ਜੀ।
ਹੁਣ ਇਹ ਹਾਰਟੀਕਲਚਰ ਸਟੇਟ ਬਣ ਗਈ ਆ। ਉਹਦੇ ਵਿੱਚ ਭਾਵੇਂ ਤੁਸੀਂ ਫਲ ਲਾਉਂਦੇ ਆ, ਭਾਵੇਂ ਤੁਸੀਂ ਫੁੱਲ ਲਾਉਂਦੇ ਆ, ਭਾਵੇਂ ਤੁਸੀਂ ਸਬਜ਼ੀਆਂ ਲਾਉਂਦੇ ਆ, ਸਾਰੇ ਬੰਦੇ ਇਹਦੇ ਮੈਂਬਰ ਬਣ ਸਕਦੇ ਆ।
ਜੀ,
ਮੈਂਬਰ ਬਣਨ ਲਈ ਇੱਕ ਏਕੜ ਦਾ ਸੌ ਰੁਪਇਆ ਚਾਹੀਦਾ। ਸੌ ਰੁਪਇਆ ਦਿੱਤਾ, ਤੁਸੀਂ ਸਾਡੇ ਮੈਂਬਰ ਆ। ਮਤਲਬ ਤੁਸੀਂ ਸਾਰਾ ਕੁਝ ਇੱਥੇ ਆ ਕੇ ਕੁਝ ਜਿਹੜੇ ਸਾਡੇ ਸੈਮੀਨਾਰਾਂ 'ਚ ਭਾਗ ਲੈ ਸਕਦੇ ਆ। ਦੂਰ ਦੁਰਾਡੇ ਆਪਾਂ ਇੰਟਰ ਸਟੇਟ ਟੂਰ ਵੀ ਖੜੀ ਦੇ, ਉਹ ਵੀ ਤੁਸੀਂ ਜਾ ਸਕਦੇ ਆ।
ਕਿੰਨੇ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਾਂ ਚੱਲ ਚੱਲਦੇ ਗੱਲ ਕਰਦੇ ਹਾਂ, ਕਿੰਨੇ ਕਿਲੋਮੀਟਰ ਦੇ ਏਰੀਏ 'ਚ ਜਿਹੜੇ ਕਿਸਾਨ ਆ ਇਹ ਫੈਸਿਲਿਟੀ ਦਾ ਮਤਲਬ ਲਾਭ ਲੈ ਸਕਦੇ ਆ ਜੀ ਇਹ?
ਇਹ ਜਿਹੜੀ ਇਹਦਾ ਮੇਨ ਕਨਸੈਪਟ ਆ, ਵੀਹ ਕਿਲੋਮੀਟਰ ਦੇ ਰੇਡੀਅਸ 'ਚ ਜਿੰਨੇ ਪਿੰਡ ਆਉਂਦੇ, ਲਗਭਗ ਤਿੰਨ ਸੌ ਅੱਸੀ ਪਿੰਡ ਆਉਂਦੇ ਆ। ਇਹ 'ਚ ਤਿੰਨ ਵਿਧਾਨ ਸਭਾ ਹਲਕੇ ਆ ਤੇ ਚਾਰ ਬਲਾਕ ਆ।
ਅੱਛਾ ਜੀ। ਜੀ।
ਅੱਛਾ ਜੀ।
ਇਹਦੇ 'ਚ ਜਿਹੜਾ ਬਲੋਕਾਂ 'ਚ ਗੱਲ ਕਰੀਏ, ਟਾਂਡੇ ਬਲੋਕ ਦੇ ਸਾਰੇ ਪਿੰਡ ਆ ਸਾਡੇ 'ਚ, ਭੁੰਗੇ ਬਲੋਕ ਦੇ ਸਾਰੇ ਪਿੰਡ ਆ, ਥੋੜ੍ਹੇ ਜਿਹੇ ਪਿੰਡ ਜਿੱਦਾਂ ਬੁੱਲੋਵਾਲ ਤੱਕ, ਉੱਧਰੋਂ ਲਾਚੋਵਾਲ, ਬਸੀ ਮਰੂਫ, ਇੱਧਰ ਢੋਲਵਾਹਾ, ਇਹ ਸਾਰੇ ਸਾਡੇ 'ਚ ਹੀ ਆ।
ਜੀ। ਜੀ।
ਇੱਦਾਂ ਹੀ ਭਾਨਾ, ਦਸੂਹਾ ਬਲੋਕ ਦੇ ਵੀ ਵੀਹ ਬਾਈ ਪਿੰਡ ਇਹਦੇ ਵਿੱਚ ਆ, ਕੁੱਲ ਤਿੰਨ ਸੌ ਅੱਸੀ ਪਿੰਡ ਆ।
ਆ ਆਉਂਦੇ। ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਫਿਰ ਵਰਕਸ਼ਾਪ ਜਿਹੜੇ ਟਰੈਕਟਰ ਵਗੈਰਾ ਸੰਦ ਵਗੈਰਾ ਇੱਥੇ ਰਿਪੇਅਰ ਹੁੰਦੇ ਆ ਜੀ?
ਇਹ ਇਹ ਸਾਡੇ ਜਿਹੜਾ ਨਾ ਬਹੁਤ ਵਧੀਆ ਸਟਾਫ ਆ ਸਾਡਾ, ਡਰਾਈਵਰ ਸਾਡੇ ਬੜੇ ਵਧੀਆ ਆ। ਇਹ ਆਪ ਜਿੱਦਾਂ ਵਿਹਲੇ ਅੱਜ ਕਿਤੇ ਕੰਮ ਨਹੀਂ ਗਏ ਵੀ ਇਹ ਆਪ ਫਿਰ ਉਹ ਰਿਪੇਅਰ ਦਾ ਕੰਮ, ਜਿੱਦਾਂ ਸਿਆਲਾਂ 'ਚ ਕੰਮ ਘੱਟ ਜਾਂਦਾ, ਰਿਪੇਅਰ ਆਪ ਹੀ ਕਰ ਲੈਂਦੇ ਆ।
ਅੱਛਾ ਜੀ। ਜੀ। ਹਾਂਜੀ, ਆਪ ਕਰ ਲੈਂਦੇ ਆ।
ਆਹ ਆਪੇ ਹੀ ਖੋਲ੍ਹ ਕੇ ਆਪੇ ਹੀ ਕਰਨਾ ਇਹਨਾਂ ਨੇ।
ਠੀਕ ਆ
ਮਤਲਬ ਲੋਨ ਸਾਨੂੰ ਜਦੋਂ ਐਮਰਜੈਂਸੀ, ਜਦੋਂ ਸਾਡਾ ਸੀਜ਼ਨ ਚੱਲ ਜਾਂਦਾ ਉਦੋਂ ਅਸੀਂ ਬਾਹਰ ਆਹ ਮਤਲਬ ਪੰਜਾਬ ਦਾ ਪਹਿਲਾ ਪੰਜ ਫਾਲਾਂ ਵਾਲਾ ਕਮਾਦ ਦਾ ਰੂਟਾਵੇਟਰ ਕਿਸੇ ਤੋਂ ਇੱਥੇ ਹੁਸ਼ਿਆਰਪੁਰ ਕਿ ਪੰਜਾਬ 'ਚ ਨਹੀਂ ਹੈਗਾ।
ਜੀ। ਇਹ ਆਪਣੇ ਕੋਲ ਆ ਜੀ।
ਅਸੀਂ ਬਣਵਾਇਆ ਆਪਣੇ ਲਈ, ਸਿੱਟਾ ਸਟੇਟ ਲਈ ਸਪੈਸ਼ਲ ਬਣਵਾਇਆ ਇਹ ਆਪਾਂ।
ਅੱਛਾ ਜੀ। ਇਹ ਸੁਸਾਇਟੀ ਨੇ ਸੁਸਾਇਟੀ ਬਣਾਉਂਦੀ ਹੈ ਜੀ ਫਿਰ ਜਿਹੜੀ?
ਨਹੀਂ ਨਹੀਂ, ਐਸੀ ਕਮੇਟੀ ਸਾਡੀ ਕਹਿੰਦੀ ਇਹ ਮੰਗਾਓ, ਇਹ ਫਿਰ ਵੱਖਰੀਆਂ ਵੱਖਰੀਆਂ ਕੰਪਨੀਆਂ ਤੋਂ ਜਾਈਦਾ।
ਅੱਛਾ ਜੀ।
ਇਹ ਇਹ ਕੰਪਨੀ ਸਾਡੇ ਕਲਸੀ ਦੀ ਕੰਪਨੀ ਆ, ਇਹ ਸਾਡੇ ਨਾਲ ਦੋ ਹਜ਼ਾਰ ਅੱਠ ਦੇ ਜੁੜੇ ਹੋ ਆ।
ਅੱਛਾ ਜੀ। ਜੀ। ਅੱਛਾ ਜੀ।
ਤੇ ਦੇਖ ਲਓ ਇਹ ਡੱਬ ਵਾਲੀ ਤੋਂ ਆ, ਤੇ ਉੱਥੋਂ ਹੀ ਇਹਨਾਂ ਨੇ ਸਾਨੂੰ ਇਹ ਬਣਾ ਕੇ ਦਿੱਤੀ ਆ।
ਜੀ।
ਸਾਡੀ ਰਿਪੇਅਰ ਵੀ ਉਹ ਫਿਰ ਫ੍ਰੀ ਕਰ ਦਿੰਦੇ ਆ, ਅਸੀਂ ਉੱਥੇ ਭੇਜ ਦਈਦਾ।
ਠੀਕ ਹੈ ਜੀ।
ਹਾਂਜੀ,
ਕਿੰਨੇ ਕੁ ਪ੍ਰਕਾਰ ਦੇ ਸੰਦ ਇੱਥੇ ਹੈਗੇ ਆ? ਬਹੁਤ ਜ਼ਿਆਦਾ।
ਆਲਮੋਸਟ ਸਾਰੇ, ਇੱਕ ਨਿਊਮੈਟਿਕ ਡਰਿੱਲ ਨਹੀਂ ਸਾਡੇ ਤੋਂ ਹੈਗੀ, ਹੋਰ ਸਾਰੇ ਹੀ ਸਾਡੇ ਤੋਂ, ਐਵਰੀਥਿੰਗ is here.
ਅੱਛਾ ਜੀ। Sir ਕਿੰਨਾ ਕੁ ਕਿਰਾਇਆ, ਜੇ ਮੰਨ ਲਓ ਇੱਕ ਆਹ ਮਸ਼ੀਨ ਪਈ ਆ, ਜੇ ਕਿਸੇ ਕਿਸਾਨ ਨੇ ਲੈ ਕੇ ਜਾਣੀ ਹੈ, ਇਹਦਾ ਕਿੰਨਾ ਡਿਸਕਾਂ ਦਾ ਕਿੰਨਾ ਕੁ ਕਿਰਾਇਆ ਸ਼ੁਰੂ ਹੋ ਜਾਂਦਾ?
ਡਿਸਕਾਂ ਪੰਜ ਸੌ ਤੋਂ ਲੈ ਕੇ ਪੰਦਰਾਂ, ਸਾਰੇ ਸਾਡੇ ਸਾਡੇ ਪੰਦਰਾਂ ਸੌ ਤੇ ਮੁੱਕ ਜਾਂਦੇ ਆ ਇੱਕ ਦਿਨ ਦਾ।
ਠੀ ਠੀਕ ਆ ਜੀ।
ਹਾਂ,
ਜਿੱਦਾਂ ਹੁਣ ਬਾਹਰ ਤਾਂ ਜਿਹੜੇ ਭਾੜੇ ਵਾਲੇ ਟਰੈਕਟਰ ਵਾਲੇ ਆ, ਉਹ ਤਾਂ ਤਕਰੀਬਨ ਮੈਨੂੰ ਲੱਗਦਾ ਘੰਟੇ ਦਾ ਹਜ਼ਾਰ ਬਾਰਾਂ ਸੌ ਰੁਪਈਆ ਲੈ ਲੈਂਦੇ ਆ ਨਾ।
ਸਾਡੇ ਇੱਕ ਦਿਨ ਦਾ ਇੱਕ ਦਿਨ ਦਾ ਟਰੈਕਟਰ ਦਾ ਹਜ਼ਾਰ ਲਈਦਾ, ਪਲੱਸ ਤੇਲ ਦਾ ਤੇਲ।
ਅੱਛਾ ਜੀ। ਫਿਰ ਤਾਂ ਬਹੁਤ ਸਸਤਾ ਹੈ ਨਾ ਮਤਲਬ।
ਬਸ ਉਹ ਹਾਂ, ਤਾਂ ਹੀ ਲੋਕ ਵੀ ਸਾਡੇ ਨਾਲ ਜੁੜੇ ਆ।
ਠੀਕ ਹੈ ਜੀ। ਜਿੱਦਾਂ ਕਿ ਮੈਂ ਬਹੁਤ ਵਾਰੀ ਸੁਣਿਆ ਸੀ ਕਿ ਪਿੰਡ ਦਾ ਜੇ ਕੋਈ ਜਿੱਦਾਂ ਰੂਟਾਵੇਟਰ ਹੀ ਲਾ ਲੈਂਦੇ ਆਪਾਂ, ਜੇ ਇੰਨਾ ਪਾ ਕੇ ਇੱਕ ਕਿੱਲਾ ਪਾਉਣਾ ਸ਼ਾਇਦ ਪੰਦਰਾਂ ਸੌ ਰੁਪਈਆ ਲੈਂਦੇ ਆ ਨਾ।
ਮੈਂ ਅਸੀਂ ਤਾਂ ਹੁਣ ਜਿੱਦਾਂ ਮੈਂ ਵੀ ਇੱਕ ਫਾਰਮਰ ਆ, ਮੈਂ ਵੀ ਇੱਥੋਂ ਹੀ ਆਪਣਾ, ਨਾ ਮੇਰੇ ਤੋਂ ਤੋਂ ਟਰੈਕਟਰ ਆ, ਨਾ ਮੇਰੇ ਤੋਂ ਕੋਈ ਸੰਦ ਆ, ਕੁਛ ਨਹੀਂ ਮੇਰੇ ਤੋਂ ਹੈਗਾ।
ਜੀ। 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 ਜੀ।
ਅਸੀਂ ਇੱਥੇ ਆਪਣਾ, ਮੈਂ ਵੀ ਲਾਈਨ 'ਚ ਲੱਗ ਜਾਂਦਾ, ਸਿਕਿਉਰਿਟੀ ਦੇਈਦੀ ਆ, ਫਿਰ ਸਾਡੇ ਕੰਮ ਹੋ ਜਾਂਦੇ ਆ ਸਾਰਾ ਕੁਝ, ਸਾਰਾ ਕੁਝ, ਕੁਛ ਨਹੀਂ ਲੋੜ।
ਠੀਕ ਆ। ਫਿਰ ਡਰਾਈਵਰ ਵੀ ਨਾਲ ਜਾਂਦਾ ਆ ਜਾਂ? ਜੀ।
ਆਨਲਾਈਨ ਵੀ ਤੁਸੀਂ ਕਰ ਸਕਦੇ ਆ, ਫੋਨ ਤੇ ਬੁਕਿੰਗ ਕਰਾਓ, ਸਾਡੇ ਕਿਊ ਆਰ 'ਚ ਪੈਸੇ ਪਾਓ, ਜਿਹਨਾਂ ਡਰਾਈਵਰਾਂ ਨੂੰ ਸਾਡੀ ਜਗ੍ਹਾ ਦਾ ਪਤਾ ਹੈ ਉਹ ਆਪੇ ਬਾਇਆ ਹੁੰਦੇ ਆ।
ਠੀਕ ਆ ਜੀ। ਆਪੇ ਬਾਏ ਹੁੰਦੇ ਆ ਜੀ।
ਹਾਂ, ਕੋਈ ਪ੍ਰੋਬਲਮ ਨਹੀਂ।
ਤੇ ਇਹ ਜਿਹੜੇ ਆ ਸੰਦ ਜਿਹੜੇ ਸਾਹਮਣੇ ਮਸ਼ੀਨਰੀ ਪਈ ਆ, ਮੇਰੇ ਹਿਸਾਬ ਨਾਲ ਇਹ ਵੀ ਆਪਣੇ ਹੁਸ਼ਿਆਰਪੁਰ 'ਚ
ਸਾਰਾ ਸਾਡੀ ਆ, ਸਾਡੀ ਸਿੱਟਾ ਸਟੇਟ ਦੀ ਆ, ਸਾਰੀ ਸਾਡੀ ਆ।
ਸਾਰਾ ਕੁਝ ਆਪਣਾ ਆ
ਆਹ ਬੱਚੇ ਟਰੈਕਟਰਾਂ ਦੇ, ਇੱਕ ਬੱਚੇ ਟਰੈਕਟਰ ਤੁਹਾਨੂੰ ਦਿਖਾਵਾਂਗੇ।
ਜੀ।
ਆਹ ਸਾਡੇ ਤੋਂ ਬੱਚੇ ਟਰੈਕਟਰ ਆ ਜਿਹਨੂੰ ਛੋਟੇ ਕਹਿੰਦੇ ਆ, ਮਿੱਡੋ ਔਰਚਰਡ, ਉਹ ਆ ਉਹਨਾਂ ਲਈ ਡਿਸਕ ਖਰੀਦੀ ਹੋਆ, ਜਾਂ ਛੋਟੇ ਛੋਟੇ ਉਧਰ ਉਹ ਵੀ ਹੈਗੇ ਆ ਸਾਡੇ ਤੋਂ।
ਹਾਂਜੀ। ਜੀ। ਉਹਨਾਂ ਵਾਸਤੇ ਜੀ। ਠੀਕ ਆ ਜੀ।
ਹਾਂ, ਆ ਆ ਆ ਜਿਹੜੀ ਹੈ ਨਾ ਗ੍ਰੇਡਿੰਗ ਬਾਕਸ, ਜਿਹੜੇ ਇੱਥੇ ਗ੍ਰੇਡਿੰਗ ਬਾਕਸ ਨਹੀਂ ਲਿਆਉਂਦੇ ਉਹਨਾਂ ਲਈ ਹੈ।
ਤੇ ਮੈਂ ਜਿਸ ਤਰ੍ਹਾਂ ਜੀ। ਅੱਛਾ ਜੀ।
ਹਾਂ,
ਤੇ ਮਤਲਬ ਬਹੁਤ ਵਧੀਆ ਉਪਰਾਲਾ ਆ ਜਿਹੜਾ ਪੰਜਾਬ ਸਰਕਾਰ ਵੱਲੋਂ ਹੋਇਆ। ਤੇ ਕਹਿੰਦੇ ਦਵਾਈਆਂ ਵੀ ਬਹੁਤ ਸਸਤੇ ਰੇਟ ਤੇ ਇੱਥੇ ਮਿਲਦੀਆਂ ਨਾ, ਕਿ ਨੋ ਪ੍ਰੋਫਿਟ ਨੋ ਲਾਸ ਤੇ ਦਵਾਈਆਂ ਦੀ ਵੀ ਇੱਕ ਸ਼ੁਰੂਆਤ ਕੀਤੀ ਗਈ ਆ।
ਇਹਦੇ ਲਈ ਅਸੀਂ ਨਾ ਸਾਨੂੰ ਅਸੀਂ ਲਾਇਸੈਂਸ ਲੈ ਲਿਆ ਸੀਗਾ ਦੋ ਹਜ਼ਾਰ ਗਿਆਰਾਂ ਦੇ ਲਾਗੇ ਛਾਗੇ।
ਅੱਛਾ ਜੀ।
ਉਹ ਤੋਂ ਬਾਅਦ ਫਿਰ ਹੌਲੀ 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 ਕਰਦੇ ਸਾਡੀ ਫਿਰ ਦੁਕਾਨ ਹੁਣ ਤਾਂ ਬਹੁਤ ਜ਼ਿਆਦਾ ਲਗਭਗ ਇੱਕ ਕਰੋੜ ਦੀ ਟਰਨਓਵਰ ਹੋ ਜਾਂਦੀ ਹੈ ਇਹਦੀ।
ਅੱਛਾ ਜੀ।
ਹਾਂ ਹਾਂ
ਤੇ ਆਪਾਂ ਇੱਕ ਵਾਰ ਦਰਸ਼ਕਾਂ ਨੂੰ ਖਾਦ ਵਾਲਾ ਸਟੋਰ ਤੇ ਦਵਾਈਆਂ ਵਾਲਾ ਸਟੋਰ ਦਿਖਾਵਾਂਗੇ। ਤਾਂ ਸਰ ਆਪਣੇ ਤੋਂ ਕਿੰਨੇ ਕੁ ਟਰੈਕਟਰ ਵਾ ਇੱਥੇ ਜੀ?
ਦਿਖਾ। ਸਾਡੇ ਤੋਂ ਲਗਭਗ ਅੱਠ ਟਰੈਕਟਰ ਆ, ਛੇ ਵੱਡੇ ਦੋ ਛੋਟੇ।
ਅੱਛਾ ਜੀ।
ਹਾਂ,
ਤੇ ਜਿਹੜਾ ਮਰਜ਼ੀ ਕਿਸਾਨ, ਚਾਹੇ ਵੱਡਾ ਚਾਹੇ ਛੋਟਾ।
ਨਹੀਂ ਨਹੀਂ ਨਹੀਂ, ਮਤਲਬ ਮੈਂਬਰ ਸਾਡਾ ਹੋਵੇ, ਵੱਡੇ ਛੋਟੇ ਸਾਨੂੰ ਕੋਈ ਮਤਲਬ ਨਹੀਂ, ਨਾ ਸਾਨੂੰ ਜਾਤ ਦਾ ਮਤਲਬ, ਨਾ ਧਰਮ ਦਾ ਮਤਲਬ, ਨਾ ਵੱਡੇ ਨਾ ਛੋਟੇ, ਸਾਡੇ ਸਾਰੇ ਪੂਜਨੀਕ ਤੇ ਰਿਸਪੈਕਟੇਬਲ ਆ।
ਅੱਛਾ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂ
ਨਹੀਂ, ਬਹੁਤ ਵਧੀਆ ਆ, ਬਹੁਤ ਚੰਗਾ ਲੱਗਾ। ਤੇ ਇਹ ਦਫ਼ਤਰ ਦਵਾਈਆਂ ਦਾ ਦਫ਼ਤਰ ਬਣਿਆ ਹੋਇਆ ਆ ਤੇ ਬਹੁਤ ਵਧੀਆ ਆ। ਅੱਛਾ, ਹਰੇਕ ਫੈਸਿਲਿਟੀ ਮਤਲਬ ਇੱਥੇ ਪ੍ਰੋਵਾਈਡ ਕੀਤੀ ਗਈ ਹੈ, ਚਾਹੇ ਬੀਜ ਦਾ ਹੋਇਆ।
ਹਾਂਜੀ।
ਤੇ ਸਰ ਕਿੰਨੇ ਕੁ ਮੁੱਲ ਦੀ ਨਹੀਂ ਰੱਖੇ?
ਬੀਜ ਅਸੀਂ ਬੀਜ ਨਹੀਂ ਰੱਖੇ।
ਅੱਛਾ, ਠੀਕ ਹੈ ਜੀ।
ਨਹੀਂ ਨਹੀਂ, ਬੀਜ ਨਹੀਂ ਰੱਖੇ।
ਉਹ ਨੇ ਓਕੇ, ਸਿਰਫ ਸੰਦ ਤੇ ਦਵਾਈਆਂ ਵਗੈਰਾ ਜੋ।
ਹਾਂ, ਸੰਦ ਤੇ ਦਵਾਈਆਂ ਹੀ ਆ। ਹਾਂਜੀ,
ਤੇ ਜਿੱਦਾਂ ਆਹ ਬੋਤਲ ਆ ਇੱਕ ਨਾ ਜੀ, ਇਹ ਬੋਤਲ ਆਪਾਂ ਨੂੰ ਮਾਰਕੀਟ ਦੇ ਵਿੱਚ ਜੇ ਮੰਨ ਲਓ ਛੇ ਸੌ ਦੀ ਪੈਂਦੀ ਜਾਂ ਚਾਰ ਸੌ ਦੀ ਪੈਂਦੀ ਆ,
ਸਾਨੂੰ ਸੌ ਕੁ ਰੁਪਇਆ ਸਸਤੀ, ਵੀਹ ਪੱਚੀ ਪਰਸੈਂਟ ਸਾਨੂੰ ਮਾਰਕ ਮਾਰਕੀਟ ਤੋਂ ਸਸਤਾ ਫਾਰਮਰ ਨੂੰ ਅਸੀਂ ਦਿੰਦੇ।
ਫਾਰਮਰ ਨੂੰ ਦਿੰਦੇ ਆ। ਤੁਸੀਂ ਕਿੰਨਾ ਕੁ ਮਤਲਬ ਤੁਸੀਂ ਕਿੰਨਾ ਕੁ ਰੱਖ?
ਹੂੰ ਹੂੰ ਅਸੀਂ ਡੇਢ ਪਰਸੈਂਟ ਪ੍ਰੋਫਿਟ ਲੈਂਦੇ, ਜਿਸ ਰੇਟ 'ਤੇ ਸਾਨੂੰ ਮਿਲਦੀ ਆ ਉਹਨਾਂ ਤੋਂ ਡੇਢ ਪਰਸੈਂਟ ਪ੍ਰੋਫਿਟ ਲੈਂਦੇ ਆ।
ਅੱਛਾ, ਮਤਲਬ ਠੀਕ ਹੈ ਜੀ। ਤੇ ਹੋਰ ਕੋਈ ਮਤਲਬ ਇਹ ਬਾਕੀ?
ਆਹ ਇੱਕ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਆਹ ਸਾਡਾ ਨਾ ਸਿਟਰਸ ਸਟੇਟ ਹੁਸ਼ਿਆਰਪੁਰ ਵੱਲੋਂ ਜੋਟੋ ਵੈਕਟਰ ਆ।
ਜੀ।
ਇਹ ਜਿਹੜੀ ਹਵਾ 'ਚ ਨਾਈਟ੍ਰੋਜਨ ਆ ਉਹਨੂੰ ਇਹ ਆਪਣੇ ਆਪ ਹੀ ਫਿਕਸ ਕਰਕੇ ਧਰਤੀ 'ਚ ਦੇ ਦਿੰਦਾ।
ਅੱਛਾ ਜੀ। ਜੀ।
ਪੀ ਐਸ ਵੀ ਦਿਓ ਮੈਨੂੰ ਹੈਗਾ।
ਠੀਕ ਹੈ ਜੀ।
ਅੱਛਾ, ਪੀ ਐਸ ਵੀ ਇੱਕ ਸਾਡੇ ਤੋਂ ਕਿ ਪੀ ਐਸ ਵੀ ਪ੍ਰੋਡਕਟ ਆ, ਫਾਸਫੋਰਸ ਸੋਲਜ ਬੈਕਟੀਰੀਆ।
ਜੀ।
ਸਾਡੀ ਨਾ ਇਸ ਧਰਤੀ 'ਚ ਆਲੂ ਲੱਗਣ ਕੇ ਫਾਸਫੋਰਸ ਬਹੁਤ ਜ਼ਿਆਦਾ ਹੈਗੀ ਆ, ਸੋ ਇਹ ਜਿਹੜੀ ਉਹਨੂੰ ਘੋਲ ਦਿੰਦੀ ਆ ਤੇ ਸਾਡਾ ਜਿੱਥੇ ਡਾਇਆ ਦੋ ਪਾਉਣਾ ਉੱਥੇ ਇੱਕ ਪਾ ਕੇ ਸਰ ਜਾਂਦਾ।
ਜੀ। ਠੀਕ ਹੈ ਜੀ।
ਮਤਲਬ ਜ਼ਿਮੀਂਦਾਰ ਨੂੰ ਇੱਥੇ ਅਸੀਂ ਐਡਵਾਈਸ ਵੀ ਉਹ ਕਰੀਦੀ ਆ ਕਿ ਡੋਜ਼ ਵੀ ਜਿਹੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਆ ਉਹੀ ਕਰਦੇ ਆ।
ਠੀਕ ਹੈ ਜੀ।
ਬਾਹਰ ਜੇ ਕੋਈ ਚੀਜ਼ ਉਹਨੂੰ ਚਾਰ ਐਮ ਐਲ ਕਹੂਗਾ, ਅਸੀਂ ਜੇ ਯੂਨੀਵਰਸਿਟੀ ਦੋ ਕਹੂਗੀ ਤੇ ਦੋ ਹੀ ਪਵਾਵਾਂਗੇ।
ਠੀਕ ਹੈ ਜੀ।
ਸਾਡਾ ਮਤਲਬ ਇੱਥੇ ਬਹੁਤਾ ਪ੍ਰੋਫਿਟ ਕਰਨਾ ਜਾਂ ਆਮਦਨ ਕਰਨਾ ਨਹੀਂ ਹੈ, ਸਾਡਾ ਮੇਨ ਮੋਟਿਵ ਆ ਕਿ ਜ਼ਿਮੀਂਦਾਰ ਦੀ ਸੇਵਾ ਕਰਨਾ।
ਨਹੀਂ। ਤੇ ਮੰਨ ਲਓ ਜਿੱਦਾਂ ਤੁਹਾਡੇ ਤੋਂ ਟੈਕਨੀਕਲ ਟੀਮ ਵੀ ਹੋਣੀ ਆ, ਕਿਸੇ ਕਿਸਾਨ ਦੀ ਫਸਲ ਖਰਾਬ ਹੁੰਦੀ ਆ, ਕੀੜਾ ਲੱਗਦਾ ਆ, ਫਿਰ ਉਹ ਵੀ ਅਪਰੋਚ ਕਰਦੇ ਆ ਜੀ?
ਬਹੁਤ ਕਰਦੇ ਆ, ਪਰ ਸਾਡੇ ਤੋਂ ਬਹੁਤ ਜ਼ਿਆਦਾ, ਮਤਲਬ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਕਿ ਸਾਡੇ ਤੋਂ ਸਟਾਫ ਇੱਥੇ ਸਾਡੇ ਤੋਂ ਮਤਲਬ ਤੇਰ੍ਹਾਂ ਤੇਰ੍ਹਾਂ ਅਫਸਰ ਸੀਗੇ, ਉਹਦੇ 'ਚ ਹੁਣ ਦੋ ਰਹਿ ਗਏ।
ਅੱਛਾ ਜੀ। ਅੱਛਾ ਜੀ।
ਮੇਰੇ ਤੋਂ ਇਲਾਵਾ ਆਪਾਂ ਤਿੰਨ ਜਣੇ ਇੰਨੇ ਪਿੰਡਾਂ ਨੂੰ, ਪਹਿਲਾਂ ਆਪਾਂ ਪੰਦਰਾਂ ਜਣੇ ਦੇਖਦੇ ਸੀ, ਹੁਣ ਤਿੰਨ ਜਣੇ ਦੇਖਦੇ ਹਾਂ।
ਜੀ। ਅੱਛਾ ਜੀ।
ਸੋ ਸਟਾਫ ਦੀ ਬਹੁਤ ਘਾਟ ਆ।
ਜੇ ਆਪਾਂ ਡਿਵਰਸੀਫਿਕੇਸ਼ਨ ਕਰਨੀ ਆ ਤੇ ਟੈਕਨੀਕਲ ਸਟਾਫ ਦਾ ਹੋਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਸਾਡੇ ਤੋਂ ਪਹੁੰਚ ਨਹੀਂ ਹੁੰਦੀ।
ਜੀ, ਬਹੁਤ ਜ਼ਰੂਰੀ ਹੈ।
ਲੋਕਾਂ ਦਾ ਵੀ ਰੋਸ ਆ ਸਾਡੇ 'ਚ, ਕਿਉਂਕਿ ਸ਼ੁਰੂ 'ਚ ਅਸੀਂ ਇਹ ਫੈਸਿਲਿਟੀਆਂ ਦੇ ਚੁੱਕੇ ਹਾਂ ਲੋਕਾਂ ਦੇ ਪਿੰਡਾਂ ਤੱਕ।
ਠੀਕ ਹੈ। ਅੱਛਾ ਜੀ।
ਅਸੀਂ ਅਸੀਂ ਸਾਡਾ ਜਿੱਦਾਂ ਵੀਹ ਪਿੰਡਾਂ ਪਿੱਛੇ ਇੱਕ ਅਫਸਰ ਦਿੱਤਾ ਸੀ, ਉਹ ਵੀਹ ਪਿੰਡਾਂ ਉਹਨਾਂ ਘਰਾਂ 'ਚ ਜਾਂਦੇ ਸੀ।
ਬਿਲਕੁਲ ਜੀ।
ਫਰਜ਼ ਕਰੋ ਜਨੌੜੀ ਬਲਾਕ 'ਚ ਸੀ ਇੱਕ, ਉੱਧਰ ਡੱਫਰ ਬਲਾਕ ਸੀਗਾ, ਦਾਰਾਪੁਰ ਬਲਾਕ, ਟਾਂਡਾ ਬਲਾਕ, ਚਟਾਲਾ ਬਲਾਕ, ਛੋਟੇ ਛੋਟੇ ਪਿੰਡ ਬਣਾਏ ਹੋਏ ਸੀਗੇ ਅਸੀਂ।
ਜੀ। ਠੀਕ ਹੈ ਜੀ।
ਉਹ ਲੋਕ ਉੱਥੇ ਮੁੰਡੇ ਸਾਡੇ ਜਾਂਦੇ ਸੀ, ਹੁਣ ਜਾਂਦੇ ਹੀ ਨਹੀਂ। ਜਾਓਗੇ ਕਿੱਥੇ, ਸਟਾਫ ਹੀ ਹੈ ਨਹੀਂ।
ਸਟਾਫ ਹੈ ਨਹੀਂ ਗਾ।
ਸੋ ਇਹ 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 ਮੇਨ ਇੱਕ ਸਟਾਫ ਦੇ ਕੰਸਟ੍ਰੇਨ ਹੈ ਇਹਨਾਂ ਕੰਮਾਂ 'ਚ।
ਠੀਕ ਹੈ ਜੀ।
ਭਾਵੇਂ ਕਿ ਇੱਕ ਆਟੋਨੋਮਸ ਬਾਡੀ ਆ, ਪਰ ਫਿਰ ਵੀ ਮਤਲਬ ਜੇ ਪੱਕਾ ਸਰਕਾਰ, ਬੱਚੇ ਟਿਕਦੇ ਨਹੀਂ, ਤਨਖਾਹਾਂ ਥੋੜ੍ਹੀਆਂ ਆ।
ਜੀ। ਬਿਲਕੁਲ ਜੀ।
ਮਤਲਬ ਅਸੀਂ ਤਾਂ ਸਿਖਾਉਣ 'ਤੇ ਰਹਿੰਦੇ ਆ। ਇਹ ਇਹ ਸਾਡੇ ਜਿਹੜੇ ਆ, ਇਹ ਵੀ ਐਮ ਏ ਬੀ ਐਡ ਆ, ਮਾਸਟਰ ਜੀ ਆ, ਇਹ ਇੱਥੇ ਦੇ ਲਾਗੇ ਦੇ ਪਿੰਡ ਦੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਹ ਤਾਂ ਟਿਕੇ ਕਿ ਲਾਗੇ ਕਰਕੇ।
ਠੀਕ ਹੈ ਜੀ। ਤੇ ਸਰ ਕਿੰਨੇ ਪਿੰਡ ਟੋਟਲ, ਕਿੰਨੇ ਪਿੰਡ ਲਾਭ ਲੈ ਰਹੇ ਜੀ, ਕਿੰਨੇ ਕਾਲੇ ਦੁਆਲੇ ਪਿੰਡ
ਤਿੰਨ ਸੌ ਲਗਭਗ ਤਿੰਨ ਸੌ, ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ।
ਪਿੰਡ ਹੈਗਾ ਆ ਜੀ?
ਹਾਂਜੀ, ਜਿੰਨੇ ਦੂਰ ਜਾਂਦੇ ਆ ਉਨੇ ਲੋਕ ਫਾਇਦਾ ਨਹੀਂ ਲੈਂਦੇ।
ਤੇ ਮਤਲਬ ਹੋਰ ਕੋਈ? ਹਾਂਜੀ। ਨਹੀਂ ਲੈਂਦੇ।
ਫਰਜ਼ ਕਰੋ ਮਸੀਤੀ ਤੋਂ ਪਰੇ ਪਿੰਡ ਨਹੀਂ ਲੈਂਦੇ, ਬੁੱਲੋਵਾਲ ਤੋਂ ਪਰੇ ਪਿੰਡ, ਬੁੱਲੋਵਾਲ ਕੀ ਆ, ਤਾਜਪੁਰ ਤੋਂ ਪਰੇ ਨਹੀਂ ਲੈਂਦੇ, ਹਰਿਆਣਾ ਤੋਂ, ਕਿਉਂਕਿ ਸਾਨੂੰ ਟਰੈਕਟਰਾਂ ਨੂੰ ਜਾਣ ਦਾ ਤੇਲ ਬਹੁਤ ਲੱਗ ਜਾਂਦਾ ਨਾ, ਉਹਨਾਂ ਨੂੰ ਆਉਣਾ ਜਾਣਾ ਬੜਾ ਔਖਾ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਇੱਦਾਂ ਦੇ ਸੈਂਟਰ ਪਿੰਡਾਂ 'ਚ ਬਲਾਕ ਵਾਈਜ਼ ਖੁੱਲ੍ਹਣੇ ਚਾਹੀਦੇ ਆ।
ਬਿਲਕੁਲ ਜੀ। ਫਿਰ ਤਾਂ ਕਿਸਾਨ ਦੀ ਖੇਤੀ ਬਹੁਤ ਸੁਖਾਲੀ ਹੋ ਜਾਊਗੀ ਜੀ।
ਮਤਲਬ ਹਾਂ, ਮਤਲਬ ਇਹ ਇਹ ਦਸ ਪੰਦਰਾਂ ਵੀਹ ਪਿੰਡਾਂ ਦਾ ਇੱਦਾਂ ਦਾ ਇਹ this is ਇੱਕ ਮਾਡਲ ਆ।
ਅੱਛਾ ਜੀ।
ਇਹ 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 ਪੰਜਾਬ ਭਾਰਤ ਸਰਕਾਰ ਦਾ ਇਜ਼ਰਾਈਲ ਸਰਕਾਰ ਨਾਲ ਇੱਕ ਸਮਝੌਤਾ ਹੋਇਆ ਸੀ, ਉਹਦੇ ਮੁਤਾਬਕ ਸਾਡੇ ਇੱਥੇ ਸਾਬਕਾ ਡਾਇਰੈਕਟਰ ਅਤੇ ਇੱਕ ਮੁੱਖ ਮੰਤਰੀ ਜਿਹੜੇ ਪੁਰਾਣੇ ਉਹ ਗਏ ਸੀ, ਉਹਨਾਂ ਨੇ ਉਹ ਸਾਰੀ ਟੈਕਨੋਲੋਜੀ ਲਾ ਕੇ ਇੱਥੇ ਇੰਪਲੀਮੈਂਟ ਕਰ ਦਿੱਤੀ।
ਅੱਛਾ ਜੀ। ਅੱਛਾ ਜੀ।
ਇੱਦਾਂ ਦੇ ਜਿਹੜੇ ਸਰਕਾਰ ਇਹੋ ਜਿਹਾ ਯੂਨਿਟ ਸਥਾਪਿਤ ਕਰ ਦਊਗੀ ਤਾਂ ਮਸਲਾ ਇਹ ਹੱਲ ਹੋ ਜਾਊ।
ਬਿਲਕੁਲ ਜੀ। ਫਿਰ ਤਾਂ ਸਰ ਬਹੁਤ ਕਿਸਾਨ, ਮਤਲਬ ਬਹੁਤ ਇੱਕ ਘੱਟ ਛੋਟੀ ਜ਼ਮੀਨ ਵਾਲਾ, ਘੱਟ ਜ਼ਮੀਨ ਵਾਲਾ ਕਿਸਾਨ ਵੀ ਫਾਇਦਾ ਲੈ ਸਕਦਾ ਹੈ। ਤਕਰੀਬਨ ਟਰੈਕਟਰਾਂ ਹੁਣ ਥੋੜ੍ਹਾ ਬਸ ਟਰੈਕਟਰਾਂ ਦਾ ਅਸੀਂ ਦੱਸ ਦਈਏ ਦਰਸ਼ਕਾਂ ਨੂੰ ਕਿ ਤੁਸੀਂ ਟਰੈਕਟਰ ਦੇਖ ਲਓ, ਉਹ ਵੀ ਟਰੈਕਟਰ ਇੱਥੇ ਖੜ੍ਹੇ ਆ ਜਿਹੜੇ ਆਮ ਇੱਕ ਵੱਡੇ ਕਿਸਾਨ ਤੋਂ ਹੁੰਦੇ ਆ, ਜਿਹੜੇ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਆ, ਉਹਨਾਂ ਦੇ ਹੈਵੀ ਟਰੈਕਟਰ ਵੀ ਇੱਥੇ ਇਹਨਾਂ ਤੋਂ ਅਵੇਲੇਬਲ।
ਆ ਆ ਆ ਆ ਸਾਡਾ ਪਝੱਤਰ ਹਾਰਸ ਪਾਵਰ ਦਾ ਹੈ ਜੀ, ਆ ਸਤਾਈ ਹਾਰਸ ਪਾਵਰ ਦਾ, ਉਹ ਛੱਤੀ ਹਾਰਸ, ਇਹ ਬੱਚੇ ਟਰੈਕਟਰ ਜਿਹਨੂੰ ਕਹਿੰਦੇ ਛੋਟੇ ਟਰੈਕਟਰ ਆ, ਅਤੇ ਉਹ ਉਹ ਸਾਡੇ ਪੰਜਾਹ ਦੇ ਲਾਗੇ ਛਾਗੇ ਆ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਜੀ।
ਆਹ ਆਹ ਜਿਹੜਾ ਟਰੈਕਟਰ ਆ ਇਹ ਵੀ ਪੰਜਾਹ ਦੇ ਲਾਗੇ ਛਾਗੇ ਹੀ ਆ।
ਸਰ ਮੰਨ ਲਓ ਇਹ ਟਰੈਕਟਰ ਮੈਂ ਰੈਂਟ 'ਤੇ ਲੈ ਕੇ ਜਾਣਾ, ਮਤਲਬ ਆਪਾਂ ਬਿਜਾਈ ਵਾਸਤੇ ਲੈ ਕੇ ਜਾਣਾ ਜਾਂ ਵਾਹੁਣ ਵਾਸਤੇ ਜਾਣਾ, ਇੱਕ ਕਿਸਾਨ ਨੂੰ ਕਿੰਨਾ ਰੈਂਟ ਪੈਂਦਾ ਇੱਕ ਦਿਨ ਦਾ?
ਇੱਕ ਕਿਸਾਨ ਨੂੰ ਇੱਕ ਹਜ਼ਾਰ ਰੁਪਇਆ ਟਰੈਕਟਰ ਦਾ, ਪੰਦਰਾਂ ਸੌ ਉਹਦਾ ਤੇਲ ਦਾ ਲੱਗ ਜਾਂਦਾ ਅਤੇ ਹਜ਼ਾਰ ਬਾਰਾਂ ਸੌ ਰੁਪਇਆ ਸੰਦ ਦਾ ਪੈ ਜਾਂਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਪੰਦਰਾਂ ਸੌ, ਬਾਰਾਂ ਸੌ ਅਤੇ ਸਾਢੇ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਦੇ ਵਿੱਚ ਇੱਕ ਪੰਜ ਕਿੱਲੇ, ਛੇ ਕਿੱਲੇ, ਚਾਰ ਕਿੱਲੇ ਵਗ ਜਾਂਦਾ।
ਵਗ ਜਾਂਦਾ ਹੈ ਜੀ।
ਡਿਪੈਂਡ ਕਰਦਾ ਕਿੰਨੀ ਲੈਂਥ ਤੇ ਜਾ ਰਿਹਾ।
ਠੀਕ ਹੈ ਜੀ।
ਜੇ ਤਾਂ ਪੰਜ ਪੰਜ ਦੋ ਪੰਜ ਕਿਲੋਮੀਟਰ ਜਾਂਦੇ, ਵੱਧ ਕਿੱਲੇ ਵਾਹ। ਜੇ ਹੁਣ ਵਾਹੁਣੇ ਆਪਾਂ ਇੱਥੋਂ ਕਾਲੂਵਾਲ, ਬੈਰਮ, ਉਹ ਮਾਨਕ ਢੇਰੀ ਜਾਵਾਂਗੇ, ਉੱਥੇ ਉਨਾ ਸਾਡਾ ਟਾਈਮ ਵੇਸਟ ਹੋ ਜਾਣਾ ਜਾਣ ਆਉਣ 'ਚ।
ਜੀ ਜੀ, ਵੇਸਟ ਹੋ ਜਾਣਾ ਜੀ। ਤੇ ਜਿਹੜੇ ਛੋਟੇ ਆ ਜੀ, ਇਹਨਾਂ ਦੀ ਕੀ ਸਿਕਿਉਰਿਟੀ ਆ, ਕਿੰਨੇ ਪੈਸੇ ਇਹਨਾਂ ਦੇ ਲੈਂਦੇ?
ਹਾਂ,
ਜਿੱਦਾਂ ਕੋਈ ਇਹ ਤਾਂ ਬਾ ਬਾਗ ਵਗੈਰਾ ਦੇ ਵਿੱਚ ਯੂਜ਼ ਕੀਤੇ ਜਾਂਦੇ ਅੱਜ ਕੱਲ੍ਹ, ਹਨਾ?
ਪੋਲੀ ਹਾਊਸ 'ਚ,
ਪੋਲੀ ਹਾਊਸ ਦੇ ਹੋ ਗਏ, ਬਾਗ ਹੋ ਗਏ, ਜਿੱਦਾਂ ਨਿੰਬੂਆਂ ਦਾ ਬਾਗ ਹੋ ਗਿਆ ਜੀ, ਜਾਂ ਹੋ ਗਿਆ ਸੰਤਰਿਆਂ ਦਾ ਬਾਗ ਹੋ ਗਿਆ, ਤੇ ਇਹਦਾ ਕੀ ਰੈਂਟ ਵਗੈਰਾ, ਕੀ ਹਿਸਾਬ ਕਿਤਾਬ ਆ ਜੀ ਇਹਦਾ?
ਬਾਗਾਂ 'ਚ। ਹਾਂ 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 ਹਾਂ। ਇੱਦਾਂ ਹੈ ਜੀ ਕਿ ਸਾਰੇ ਹੀ ਸੰਦਾਂ ਦਾ ਲਗਭਗ ਦੋ ਹਜ਼ਾਰ ਰੁਪਏ ਸਿਕਿਉਰਿਟੀ ਆ ਸਾਡੀ।
ਅੱਛਾ ਜੀ।
ਇਹਦੀ ਜਿਹੜਾ ਜਿੱਦਾਂ ਇਹ ਆ ਦੋਨੇ ਹੀ ਟਰੈਕਟਰ ਆ, ਇਹਦੀ ਪੰਦਰਾਂ ਸੌ ਵਿਦ ਰੋਟਾਵੇਟਰ ਇੱਕ ਦਿਨ ਦਾ, ਬਾਰਾਂ ਅੱਠ ਘੰਟਿਆਂ ਦਾ।
ਅੱਛਾ ਜੀ। ਰੋਟਾਵੇਟਰ। ਠੀਕ ਹੈ ਜੀ।
ਇਹ ਸਾਡਾ ਇੱਕ ਆ ਕਿ ਪਹਿਲਾਂ ਸ਼ੁਰੂ ਸ਼ੁਰੂ 'ਚ ਅਸੀਂ ਜਿਹੜਾ ਕੋਈ ਵੀ ਸੰਦ ਜ਼ਿਮੀਂਦਾਰ ਨੂੰ ਰਾਤ ਲਈ ਦੇ ਦਈਦਾ ਸੀ, ਪਰ ਹੁਣ ਰਾਤ ਨੂੰ ਨਹੀਂ ਦਿੰਦਾ, ਕਈ ਵਾਰੀ ਉਹਦਾ ਮਿਸਯੂਜ਼ ਹੋ ਜਾਂਦਾ।
ਠੀਕ ਹੈ ਜੀ। ਮਿਸਯੂਜ਼ ਹੋ ਜਾਂਦਾ
ਸੋ ਲਗਭਗ ਸਾਰਾ ਹੀ ਅਸੀਂ ਜਿਹੜਾ ਲੋਕਾਂ ਦੇ ਭਲੇ ਲਈ ਇਹ ਕੰਸੈਪਟ ਆ, ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਮਤਲਬ ਗੁਰਬਾਣੀ ਦੇ ਹਿਸਾਬ ਨਾਲ ਜੋ ਆਪਾਂ ਨੂੰ ਪਰਮਾਤਮਾ ਦੀ।
ਜੀ। ਬਿਲਕੁਲ ਜੀ, ਬਿਲਕੁਲ। ਨਹੀਂ, ਬਹੁਤ ਵਧੀਆ ਉਪਰਾਲਾ। ਬਾਕੀ ਇੱਥੇ ਕਿਸਾਨ ਭਾਈ ਕਾਫੀ ਜਾਣੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ ਆਪਾਂ, ਤੇ ਬਾਕੀ ਉਹਨੂੰ ਮਿਲਾਇਓ ਜੀ ਮਾੜਾ ਜਿਹਾ, ਬੁਲਾਇਓ ਮਾੜਾ ਜਿਹਾ। ਬਾਕੀ ਸਾਡੇ ਨਾਲ ਕਿਸਾਨ ਭਾਈਚਾਰੇ ਹੈਗੇ, ਲੋਕਲ ਭਾਜੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਬਹੁਤ ਵਧੀਆ ਇੱਕ ਉਪਰਾਲਾ ਆ ਸਰਕਾਰ ਵੱਲੋਂ, ਤੁਸੀਂ ਖੁਸ਼ ਹੋ ਇਹ?
ਬਿਲਕੁਲ ਬਿਲਕੁਲ।
ਮਤਲਬ ਤੁਹਾਨੂੰ ਕਿੱਦਾਂ ਦਾ ਲੱਗਦਾ ਕੀ ਇਹਦਾ?
ਦੇਖੋ, ਆਲੇ ਦੁਆਲੇ ਹੋਰ ਜ਼ਿਲ੍ਹਿਆਂ 'ਚੋਂ ਵੀ ਖੁੱਲ੍ਹੀਆਂ ਸੀ ਸਿਸਟਰ ਸਟੇਟ, ਉੱਥੇ ਨਹੀਂ ਚੱਲ ਪਾਈਆਂ ਕਿਸੇ ਵਜ੍ਹਾ ਕਰਕੇ ਕਮੇਟੀਆਂ ਦੀ, ਪਰ ਸਾਡੀ ਕਮੇਟੀ ਦਾ ਬਹੁਤ ਵਧੀਆ ਤਾਲਮੇਲ ਆ।
ਹਾਂਜੀ। ਜੀ।
ਸਾਡੇ ਜਿਹੜੇ ਅਫਸਰ ਸਾਹਿਬਾਨ ਆ, ਬਹੁਤ ਓਨੈਸਟ ਆ, ਬਹੁਤ ਉਹਨਾਂ ਵੱਲੋਂ ਕੀਤਾ ਜਾਂਦਾ ਆ, ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਆ ਔਰ ਸਾਰੇ ਇਲਾਕੇ ਦੇ ਫਾਰਮਰਾਂ ਦਾ ਸਹਿਯੋਗ ਵਾ, ਕਮੇਟੀ ਦਾ ਸਹਿਯੋਗ ਵਾ, ਕਮੇਟੀ ਦਾ ਬਹੁਤ ਸਹਿਯੋਗ ਵਾ।
ਜੀ। ਜੀ।
ਫਾਰਮਰ ਵੱਧ ਤੋਂ ਵੱਧ ਇਹਨਾਂ ਦਾ ਲਾਭ ਲੈ ਰਹੇ ਆ।
ਜੀ।
ਸ਼ੋਪ ਹੈ ਇੱਥੇ, ਇਨਸੈਕਟੀਸਾਈਡ, ਪੈਸਟੀਸਾਈਡ ਵਗੈਰਾ ਜੋ ਵੀ ਹੈ, ਸਾਡੀਆਂ ਸਪਰੇਅ ਦੀਆਂ ਦਵਾਈਆਂ ਮਿਲਦੀਆਂ, ਉਹ ਨੋ ਪ੍ਰੋਫਿਟ ਨੋ ਲੋਸ 'ਤੇ ਮਿਲ ਰਹੀਆਂ ਆ ਔਰ ਬ੍ਰੈਂਡਡ ਕੰਪਨੀ ਦੀਆਂ ਮਿਲ ਰਹੀਆਂ, ਜੋ ਤੁਹਾਨੂੰ ਬਾਹਰੋਂ ਉਪਲਬਧ ਨਹੀਂ ਹੋ ਸਕਦੀਆਂ।
ਜੀ। ਜੀ। ਜੀ।
ਅਤੇ ਇਹਦੇ ਵਿੱਚ ਟਰੈਕਟਰ ਸਾਡੇ ਖੜ੍ਹੇ ਆ, ਕਿਸੇ ਵੀ ਜ਼ਿਮੀਂਦਾਰ ਭਰਾ ਨੂੰ ਕਿਸੇ ਤਰ੍ਹਾਂ ਦਾ ਵੀ ਟਰੈਕਟਰ ਲੈਣਾ ਪਵੇ, ਵੱਡਾ ਜਾਂ ਛੋਟਾ ਲਿਜਾਣਾ ਚਾਹੀ ਚਾਹੀਏ, ਉਹਦੇ ਲਈ ਡਰਾਈਵਰ ਅਵੇਲੇਬਲ ਵਾ।
ਜੀ। ਜੀ।
ਟਰੈਕਟਰ ਲਿਜਾਓ, ਇੰਪਲੀਮੈਂਟ ਪਵਾ ਕੇ ਲਿਜਾਓ, ਆਪਣਾ ਵਹਾਈ ਕਰੋ, ਜਿੰਨਾ ਤੇਲ ਪਾ ਕੇ ਦਿੱਤਾ ਉਨਾ ਤੇਲ ਵਾਪਸ ਭਰ ਕੇ ਉਹਨੂੰ ਉਹਨਾਂ ਨੂੰ ਦੇ ਦਿਓ।
ਠੀਕ ਹੈ ਜੀ।
ਬਹੁਤ ਹੀ ਘੱਟ ਕੀਮਤ 'ਤੇ, ਜਿੱਦਾਂ ਕਿ ਹਜ਼ਾਰ ਕੁ ਰੁਪਈਆ ਪਰ ਟਰੈਕਟਰ ਦਾ ਮੇਰੇ ਖਿਆਲ 'ਚ ਰੈਂਟ ਹੈ, ਇੰਨਾ ਕੁ ਰੈਂਟ ਹੈ, ਅਤੇ ਉਹ ਲਿਜਾ ਕੇ ਤੁਸੀਂ ਆਪਣਾ ਜੋ ਵਹਾਈ ਕਰਨੀ ਆ ਤਾਂ ਵਧੀਆ ਤਰੀਕੇ ਨਾਲ ਕਰ ਸਕਦੇ ਆ।
ਹਾਂਜੀ, ਇੰਨਾ ਕੀ ਹੈ ਜੀ, ਬਿਲਕੁਲ ਜੀ। ਜੀ। ਕਰ ਸਕਦੇ ਹਾਂ। ਠੀਕ ਹੈ ਜੀ, ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ, ਤੇ ਇਹਦਾ ਲਾਭ ਉਠਾਉਣ ਵਾਸਤੇ ਤੁਸੀਂ ਇੱਥੇ ਕਿਤਿਓਂ ਵੀ ਮਤਲਬ ਆ ਕੇ ਆਪਣਾ ਟਰੈਕਟਰ ਜਾਂ ਸੰਦ ਵਗੈਰਾ ਲੈ ਕੇ ਜਾ ਸਕਦੇ ਹੋ।
ਅਤੇ
ਬਣੇ ਰਹੋ Karam Saini Vlogs ਦੇ ਨਾਲ। ਧੰਨਵਾਦ।